ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਝੋਟੀ ਆਪਾਂ ਚੋ ਕੇ ਦੁੱਧ ਮਿਣ ਕੇ ਦਿਖਾਵਾਂਗੇ। ਪਹਿਲਾਂ ਆਪਾਂ ਤੋੜ ਕੇ ਦਿਖਾਉਂਦੇ ਹਾਂ, ਬਾਕੀ ਫਿਰ ਆਪਾਂ ਚਵਾਈ ਕਰਾਂਗੇ ਸਾਰੀ ਐਂਡ ਤੱਕ। ਸੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਕੁੰਡਾ ਸਿੰਗ ਆ ਤੇ ਰਾਜੀ ਸਮੀ ਬੜੀ ਵੀ ਨਵਾਂ ਹਾਣ ਝੋਟੀ ਲੈ ਚੱਲ ਭਾਵੇਂ ਬੱਚੇ ਨੂੰ ਭੱਜਦੇ ਥੋੜਾ ਜਿਹਾ। ਸੋ ਦੇਖੋ ਕੱਦ ਕਾਠ ਵਗੈਰਾ, ਰੰਗ ਬਿਲਕੁਲ ਕਾਲਾ ਜਾਮਣ ਵਰਗਾ। ਸੋ ਚਵਾਈ ਕਰਨ ਤੋਂ ਪਹਿਲਾਂ ਤਾਂ ਆਪਾਂ ਲੇਵਾ ਦਿਖਾਉਂਦੇ ਪਏ ਆ, ਪੂਰੀ ਸਾਫ ਸੁਥਰੀ, ਨਾੜਾ ਵਗੈਰਾ ਵੀ ਚੰਗੀਆਂ ਸੋਹਣੀਆਂ ਹਵਾਨੇ ਦਿਖਾਈ ਦਿੰਦੀਆਂ ਤੇ ਬਾਕੀ ਤੋਰਾ ਵਗੈਰਾ ਆਪਾਂ ਚੈੱਕ ਕਰ ਸਕਦੇ ਹਾਂ। ਸੋ ਹੁਣ ਆਪਾਂ ਚਵਾਈ ਸ਼ੁਰੂ ਕਰਾਂਗੇ। ਸੋ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਚਵਾਈ ਸ਼ੁਰੂ ਕਰਾਂਗੇ ਅੱਗੇ ਇਹਦੀ ਖਾਲੀ ਬਾਲਟੀ ਦੇਖ ਸਕਦੇ ਹੋ, ਘਰ ਦੇ ਵੀਰੇ ਚਵਾਈ ਸ਼ੁਰੂ। ਹਾਂਜੀ ਵੀਰੇ, ਨਾਮ ਐਡਰੈਸ ਦੱਸ ਦਿਓ ਆਪਣਾ।
ਨਾਮ ਸਿਮਰਜੀਤ ਸਿੰਘ, ਪਿੰਡ ਛਾਪਾ, ਜ਼ਿਲ੍ਹਾ ਬਰਨਾਲਾ।
ਪਿੰਡ ਆ ਗਿਆ ਸਾਪਾ, ਜ਼ਿਲ੍ਹਾ ਬਰਨਾਲਾ, ਮਹਿਲ ਕਲਾਂ ਦੇ ਨਜ਼ਦੀਕ ਆ ਗਿਆ ਨਾ ਪਿੰਡ ਆਪਣਾ।
ਹਾਂ ਹਾਂ ਵੀਰੇ।
ਠੀਕ ਹੈ, ਜਿਹੜੀ ਆਪਾਂ ਝੋਟੀ ਦੀ ਚਵਾਈ ਕਰੀ ਜਾਂਦੇ ਆ, ਸੂਆ ਕਿਹੜਾ ਸੂਈ ਬਈ?
ਆ ਦੂਜਾ ਸੂਆ ਸੂਈ ਆ ਵੀਰੇ।
ਦੂਜਾ ਸੂਆ ਸੂਈ ਆ, ਬੱਚਾ ਇਹਦੇ ਪਿੱਛੇ ਆ ਗਿਆ ਆਪਣਾ ਮੇਲ ਗਾਫ ਹਨਾ, ਉਹ ਕੱਟਾ ਖੜਾ ਹਨਾ।
ਮੇਲ ਕਾਫ ਆ ਵੀਰੇ। ਹਾਂ ਹਾਂ।
ਤੇ ਆਪਾਂ ਘਰ ਦੀ ਇੱਕ ਲੈ ਕੇ ਆਏ ਆ?
ਆ ਵੀਰੇ ਆਪਾਂ ਲੈ ਕੇ ਆਏ, ਕੱਲ ਹੀ ਲੈ ਕੇ ਆਏ ਆ ਜੀ।
ਠੀਕ ਹੈ, ਦੁੱਧ ਮਿਣ ਕੇ ਲੈ ਕੇ ਆਏ ਆ।
ਹਾਂ, ਦੁੱਧ ਵੀਰੇ ਸੋਲਾਂ ਲੀਟਰ ਦੋ ਟਾਈਮ ਚੋ ਕੇ ਲੈ ਕੇ ਆਏ ਆਪਾਂ।
ਠੀਕ ਹੈ, ਸੋਲਾਂ ਲੀਟਰ ਦੁੱਧ, ਅੱਠ ਲੀਟਰ ਟਾਈਮ ਦਾ ਜਮਾ।
ਹਾਂ ਹਾਂ ਵੀਰੇ।
ਅੱਜ ਆਪਾਂ ਸਵੇਰ ਦੀ ਚਵਾਈ ਘਰੇ ਕਰੀ ਆ ਤੇ ਦੂਜੀ ਹੁਣ ਕਰਨ ਲੱਗੇ ਆ।
ਹਾਂ, ਸਵੇਰ ਦੀ ਵੀ ਕਰੀ ਆ ਵੀਰੇ ਆਪਾਂ।
ਤੇ ਚੋਣ ਚਵਾਈ ਨਰਮ ਆ ਪੂਰੀ।
ਚੋਣ ਦਾ ਦੇਖ ਲੈ ਵੀਰੇ, ਧਾਰ ਪੂਰੀ ਪੈਂਦੀ ਆ, ਬਰਫੀ ਬਲ ਵਾਂਗੂ ਪੈਂਦੀ ਆ ਵੀਰੇ।
ਠੀਕ ਆ, ਬੱਚਾ ਆ ਗਿਆ ਕੱਟਾ ਇਹਦੇ ਵਿੱਚ ਹਨਾ।
ਹਾਂ, ਬੱਚਾ ਕੱਟਾ ਵੀਰੇ।
ਇਹ ਲੈਤੀ ਆਪਾਂ ਲੋਕਲ ਆਈ ਬਾਹਰੋਂ ਆਈ ਆ?
ਆ ਲੋਕ ਇਹ ਘਰੋਂ ਹੀ ਲੈਤੀ ਆ ਵੀਰੇ, ਚੰਗੇ ਘਰੋਂ ਲੈਤੀ ਆ, ਵੱਡੀਆਂ ਹੀ ਮੱਝਾਂ ਸੀ ਉਹਨਾਂ ਦੇ ਸਾਰੀਆਂ।
ਠੀਕ ਹੈ, ਜਿੱਥੇ ਲੈ ਕੇ ਆਏ ਆ।
ਹਾਂ ਵੀਰੇ, ਉਦੋਂ ਹਰਿਆਣੇ ਚੋਂ ਲੈ ਕੇ ਲਿਆਂਦੀਆਂ ਹੋਈਆਂ ਨੇ, ਸਾਰੀਆਂ ਹੀ ਵੱਡੀਆਂ ਨੇ ਇਹ, ਐਡੀ ਐਡੀ ਨੇ ਵੀਰੇ ਸਾਰੀਆਂ।
ਮਤਲਬ ਘਰੇ ਦਾ ਵਾ ਤਿਆਰ ਹੋਇਆ ਵਾ ਬੰਦੇ ਕੋਲ ਵਧੀਆ।
ਹਾਂ, ਆਪਾਂ ਤਾਂ ਬਾਹਲਾ ਕਰਦੇ ਨਹੀਂ, ਮੈਂ ਦਵਾਉਣ ਗਿਆ ਸੀ, ਮੈਨੂੰ ਪਸੰਦ ਆ ਗਈ ਝੋਟੀ ਵੀਰੇ।
ਠੀਕ ਹੈ,
ਮੈਂ ਮੈਂ ਕਿਹਾ ਚੱਲ ਲੈ ਲੈਣੇ ਆ ਵੀਰੇ।
ਪਿੱਛੇ ਆਪਾਂ ਵੀਡੀਓ ਪਾਈ ਸੀ ਤੇਰੀ, ਹੋ ਕੇ ਬੇਗੀ ਵਧੀਆ।
ਉਹਦਾ ਹਾਂ ਵੀਰੇ ਬਹੁਤ ਵਧੀਆ, ਬਹੁਤ ਫੋਨ ਆਇਆ, ਉਹ ਆਪਣਾ ਲੈ ਕੇ ਮੋਹਾਲੀ ਮੋਹਾਲੀ ਕਿੰਨੇ ਦੇ ਬੰਦੇ ਲੈ ਕੇ ਗਏ ਆ, ਸਵਾ ਕੇ ਦਿੱਤੀ ਆ ਵੀਰੇ, ਆਪਾਂ ਸੌਦਾ ਪਹਿਲਾਂ ਕਰ ਲਿਆ ਸੀ।
ਅੱਛਾ, ਮਾਲੀ ਚਲੀ ਗਈ। ਵੀਡੀਓ ਆਪਾਂ ਗੱਭਣ ਦੀ ਪਾਈ ਸੀ ਨਾ।
ਹਾਂ, ਗੱਭਣਾ ਸੌਦਾ ਵੀ ਪਹਿਲਾਂ ਹੋ ਗਿਆ ਸੀ ਵੀਰੇ, ਦੋ ਦਿਨਾਂ ਬਾਅਦ ਸਵਾ ਕੇ ਚਾਰ ਪੰਜ ਦਿਨਾਂ ਬਾਅਦ ਦਿੱਤੀ ਆ ਵੀਰੇ।
ਠੀਕ ਹੈ, ਦੁੱਧ ਆਪਾਂ ਦੋ ਟਾਈਮ ਤਸੱਲੀ ਕਰਾ ਕੇ ਬੰਦੇ ਨੂੰ ਫੇਰ ਦਿੱਤੀ ਹੈ।
ਹਾਂ ਹਾਂ ਵੀਰੇ ਜਮਾਂ।
ਠੀਕ ਹੈ, ਤੇ ਮੰਨ ਲਾ ਵੀ ਕਹਿੰਦਾ ਭਾਅ ਵੀ ਆਪਾਂ ਨੂੰ ਜੇ ਕੋਈ ਚੰਗੀ ਲੱਗੇ ਇੱਕ ਅੱਧੀ ਲੈ ਲੈਂਦੇ ਹਨਾ।
ਹਾਂ, ਸਿਰੇ ਦੀ ਵੀ ਲੈਂਦੇ ਆ ਵੀਰੇ, ਐ ਮਾੜਾ ਮਾਲ ਨਹੀਂ ਲੈਂਦੇ ਆਪਾਂ ਨੇ।
ਮੰਨ ਲਾ ਉਹ ਨਹੀਂ ਕੰਮ ਵੀ ਆਪਾਂ ਪੱਕਾ ਲਿਆਂਦੇ ਚਾਰ ਪੰਜ ਹਨਾ, ਵੀ ਸਾਫ ਸੁਥਰੀ।
ਹਾਂ ਹਾਂ, ਉਹ ਕੰਮ ਨਹੀਂ ਵੀਰੇ, ਉਹ ਵੀ ਕਿਤੇ ਮਹੀਨੇ 'ਚ ਜੇ ਚੰਗੀ ਮਿਲ ਗਏ ਤਾਂ ਹੀ ਆਊਂ, ਬਾਹਲਾ ਬਾਹਲਾ ਨਹੀਂ ਹੈਗਾ।
ਚਲੋ ਚਲੋ ਵੀ ਵਿਹਲਿਆਂ ਨਾਲ ਕੰਮ ਲੱਗੇ ਵੇ ਆ।
ਹਾਂ ਹਾਂ
ਸੋ ਵੀਰੇ ਚਵਾਈ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਚਵਾਈ ਆ, ਮੋਟਾ ਚੋਣਾ ਜਮਾ ਤੇ ਸਿੰਗ ਮੂੰਹ ਮੱਥੇ ਦੀ ਕੁੰਡੀ ਆ। ਤੇ ਕੰਨੀਆਂ ਖੜੀਆਂ ਕਿ ਨਹੀਂ ਖੜੀਆਂ ਦੰਦਾਂ ਦੀਆਂ?
ਵੀਰੇ, ਦੰਦ ਨਹੀਂ ਚੈੱਕ ਕਰੇ, ਐਵੇਂ ਤੈਨੂੰ ਝੂਠ ਬੋਲਾਂ।
ਤੇ ਸੂਆ ਰਾਈ ਨਾਲ ਦੂਜਾ ਹਨਾ।
ਤੂੰ ਆ। ਹਾਂ ਵੀਰੇ, ਜਮਾ ਰੀਜਨਲ ਸਿੰਗ ਸੁੰਗ ਦੇਖੋ, ਜਮਾ ਰੀਜਨਲ ਆ, ਇਹ ਡੱਬੀਆਂ ਪਈਆਂ ਨੇ ਸਿੰਗਾਂ ਤੇ ਡੱਬੀਆਂ, ਜਮਾ ਕਾਹੇ ਪਾਸੇ ਨਹੀਂ ਹੱਥ ਲਵਾਇਆ ਵੀਰੇ।
ਠੀਕ ਹੈ, ਸੋ ਪੂਰੀ ਸਾਫ ਸੁਥਰੀ ਝੋਟੀ ਆ, ਸਕੀਨ ਪੂਰੀ ਓਕੇ ਆ ਤੇ ਲੇਵਾ ਜਮਾ ਸੂ ਤੱਕ ਠੋਕ ਦਿੰਦੀ ਆ। ਜਿਹੜੇ ਵੀਰ ਕਹਿੰਦੇ ਕਿ ਆਪਾਂ ਦੁੱਧ ਮਿਣ ਕੇ ਲੈਣੀ ਆ, ਉਹ ਇੱਥੇ ਤੁਹਾਨੂੰ ਮਿਣ ਕੇ ਮਿਲੂ ਦੁੱਧ ਜਮਾ। ਦੋ ਟਾਈਮ ਇੱਥੇ ਚਵਾ ਦਾਂਗੇ ਆਪਾਂ ਜਮਾ ਜੀ।
ਹਾਂ ਹਾਂ ਵੀਰੇ, ਦੋ ਟਾਈਮ ਆਪਾਂ ਵੀ ਦੋ ਟਾਈਮ ਚੋ ਕੇ ਲਿਆਉਣੇ ਆ, ਕੋਈ ਮਜ਼ਾ ਆਪਾਂ ਵੀ ਦੋ ਟਾਈਮ ਚੋੜਾ ਕੇ ਦੇਵਾਂਗੇ ਵੀਰੇ।
ਠੀਕ ਹੈ, ਸੋ ਜਮਾ ਦੋ ਟਾਈਮ ਤੁਹਾਨੂੰ ਇਹ ਚਵਾ ਕੇ ਮਿਲੂਗੀ। ਸੌਦਾ ਕਰ ਲਿਓ, ਸਾਈ ਵਗੈਰਾ ਵੀਰ ਨਾਲ ਕਰ ਲਿਓ। ਦੁੱਧ ਨਾ ਉਤਰ ਗਿਆ ਤਾਂ ਲੈ ਜਿਓ, ਨਹੀਂ ਮੱਝ ਅਗਲੇ ਅਗਲੇ ਦੇ ਘਰੇ।
ਅਜੇ ਥੋੜਾ ਜਿਹਾ ਅੱਜ ਖਾਦੇ ਵੀ ਘੱਟ ਥੋੜਾ ਜਿਹਾ ਉੱਪਰ ਆ ਜਾ ਵੀਰੇ ਕਰਿਆ।
ਹੁਣ ਟਾਈਮ ਹੋ ਗਿਆ ਆਪਣਾ ਪੰਜ ਵੱਜ ਗਏ ਸਹੀ।
ਹਾਂ ਵੀਰੇ, ਆਹ ਦੇਖ ਲਓ, ਦੋ ਲੀਟਰ ਗਾੜੀ ਹੈਗੀ ਆ।
ਠੀਕ ਹੈ। ਸਵੇਰੇ ਕਿੰਨੇ ਵਜੇ ਚੋਈ ਕਰੀ ਆ?
ਸਵੇਰੇ ਵੀਰੇ ਸਾਢੇ ਕੁ ਚਾਰ ਕਰਤੀ ਸੀ।
ਅੱਧਾ ਘੰਟਾ ਲੇਟ ਹੋ ਗਏ ਚੋਣ 'ਚ ਹਨਾ।
ਹਾਂ,
ਸੋ ਅੱਧਾ ਘੰਟਾ ਚੋਣ 'ਚ ਲੇਟ ਹੋ ਗਏ ਆਪਾਂ, ਪਰ ਕਿੰਨੇ ਮਿਣ ਕੇ ਲੈ ਕੇ ਆਏ ਆ?
ਆਪਾਂ ਵੀਰੇ ਸੋਲਾਂ ਲੀਟਰ ਦੋਨੇ ਡੰਗ।
ਠੀਕ ਹੈ।
ਹਾਂ, ਸੋਲਾਂ ਲੀਟਰ ਦੋਨੇ ਡੰਗ ਮੰਨ ਕੇ ਫਿਰ ਲੈ ਕੇ ਆਏ ਆ। ਥੋੜਾ ਜਿਹਾ ਅੱਜ ਪੱਠੇ ਪੁੱਠੇ ਨਾ ਬਾਤੇ ਜਿਹੇ ਦੀ ਖਾਦੇ ਆ ਵੀਰੇ।
ਕੋਈ ਥੋੜਾ ਪਸ਼ੂ ਉੱਪਰਾ ਵੀ ਕਰ ਜਾਂਦਾ ਨਾ।
ਉਪਰਾ ਕਰੂ ਹਾਂ ਇੱਕ ਦਿਨ।
ਸੋ ਚੋਣ ਵਗੈਰਾ ਦੇਖੋ, ਝੋਟੀ ਚੰਗਾ,
ਮਾਂ ਦੇਖੋ ਵੀਰੇ, ਐ ਪਿਆ ਕੇਲਿਆਂ ਵਰਗੇ ਸਾਨੂੰ।
ਬਾਕੀ ਨਾੜਾਂ ਨੂੜਾਂ ਨਾਲ ਗੁੰਦੀ ਪਈ ਹੈ ਜਮਾ ਹਨਾ।
ਹਾਂ ਹਾਂ ਵੀਰੇ, ਲੇਵੇ ਦੇ ਥਾਂ ਐ ਪਈਆਂ ਨੇ ਤਾਂ ਸੋਹਣੀ ਵਾਲੀ ਲੱਗੀ ਵੀਰੇ, ਤਾਂ ਹੀ ਲੈ ਲਈ ਆਪਾਂ। ਉਹ ਤਾਂ ਕਾਹਨੂੰ ਲੈਨੇ ਆ।
ਤੇ ਬਾਕੀ ਸ਼ਾਂਤ ਸੁਭਾਅ, ਠੰਡੀ ਤਸੀਰ ਦੀ ਹੈ ਜਮਾ ਨਾ ਪੂਰੀ।
ਹਾਂ ਵੀਰੇ, ਪੈਰ ਨਹੀਂ ਪਰਦੀ ਜਮੇ।
ਸੋ ਚੋਣ ਵਗੈਰਾ ਦੇਖੋ, ਚਵਾਈ ਦੀ ਪੂਰੀ ਇੱਕ ਨੰਬਰ ਆ, ਸੋਹਣਾ ਸਾਫ ਸੁਥਰਾ ਚੋਣ ਆ ਤੇ ਮੇਨ ਗੱਲ ਠੰਡੀ ਸ਼ਾਂਤ ਪੂਰੀ ਹੈ।
ਬਸ ਮਾਂ ਵੀਰੇ ਪੂਰਾ ਐ ਰੱਖਦੀ ਆ, ਐ ਨੀ ਵੀ ਢਿੱਲਾ ਆ ਬਸ ਮਾਂ।
ਅੰਦਾਜ਼ਾ ਦਿਨ ਕੈ ਕੋਕਣੇ ਸੂਈ ਨੂੰ?
ਵੀਰੇ ਉਹ ਅੱਠਵਾਂ ਦਿਨ ਕਹਿੰਦੇ ਸੀ, ਅੱਜ ਨੌਵਾਂ ਦਿਨ ਹੋ ਗਿਆ ਵੀਰੇ।
ਠੀਕ ਹੈ। ਕਹਿੰਦਾ ਵਾ ਲੈਣ ਵਾਲਾ ਦਸ ਮੰਨ ਕੇ ਲੈ ਲਈ ਭਾਵੇਂ।
ਹਾਂ, ਨਾੜੂਆ ਵੀਰੇ ਆਪਣੇ ਆ ਕੇ ਟੁੱਟਿਆ, ਜੋ ਵੀ ਆ ਬੱਚੇ ਨੇ ਖਿੱਚਦਾ, ਨਾੜੂਆ ਨਾਲ ਹੀ ਸੀ।
ਆ ਇੱਕ ਮੱਝ ਤਾਜੀ ਹੋਰ ਸੂਈ ਵੀ।
ਆ ਦੰਦ ਦੁੰਦ ਅਜੇ ਦੰਦਾਂ ਥੋੜੀ ਜਿਹੀ ਕੱਢਿਆ ਵੀਰੇ ਬੁੱਟਾਂ ਚੋਂ ਬਾਹਰ।
ਠੀਕ ਹੈ,
ਆਦਾ ਵੀਰੇ ਦੁੱਧ ਉਹਨੇ ਵੀਹ ਲੀਟਰ ਦੀ ਦਿੱਤੀ ਆ ਗਾਰੰਟੀ।
ਠੀਕ ਹੈ।
ਹਾਂ, ਕਹਿੰਦੇ ਹਫਤੇ ਨੂੰ ਕਹਿੰਦੇ ਜੀ, ਕਹਿੰਦੇ ਯਾਰ ਵੀਹ ਸੱਤ ਤੋਂ ਮਿਣ ਕੇ ਲੈ ਜੀ।
ਬਾਕੀ ਚਲੋ ਸਾਂਭ ਸੰਭਾਲ ਦੇ ਹੁੰਦੇ ਵੀਹ ਕਿਲੋ ਜਾ ਵੜਦੇ ਆ, ਪਰ ਆਪਾਂ ਜਿੰਨਾ ਹੈਗਾ ਵੀ ਆਪਾਂ ਉਸ ਹਿਸਾਬ ਨਾਲ ਮਿਣ ਕੇ ਲੈ ਜਾਈਏ ਬੰਦਾ ਹਨਾ।
ਹਾਂ ਵੀਰੇ, ਹਾਂ ਵੀਰੇ, ਆਪਾਂ ਤਾਂ ਉਹ ਜਿਹਾ ਕਿ ਮੈਂ ਲੈਤਾ ਆਪਾਂ ਉਹ।
ਤੇ ਰੇਟ ਵਗੈਰਾ ਫਿਰ ਕੀ ਰਹਿਣਾ ਇਹਦਾ?
ਰੇਟ ਵੀਰੇ ਇੱਕ ਸੱਤਰ ਆ।
ਮਾਨਤਾਨ ਹੋ ਜਾਊਗਾ ਮੌਕੇ ਤੇ।
ਹਾਂ, ਮਾਨ ਤਾਨ ਕਰਦਾ।
ਸੋ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਕੀਮਤ ਆ। ਜਿਹੜੇ ਵੀਰ ਕਹਿੰਦੇ ਕਿ ਆਪਾਂ ਤਸੱਲੀ ਵਾਲੀ ਲੈਣੀ ਹੈ, ਚੋ ਕੇ ਲੈਣੀ ਹੈ ਲੀਟਰ ਭਰ ਕੇ, ਉਹਦਾ ਫਿਰ ਤੁਹਾਨੂੰ ਪਤਾ ਹੀ ਹੈ ਵੀ ਡੇਢ ਤੋਂ ਪਾਰ ਰੇਟ ਜਾਂਦਾ ਹੈਗਾ।
ਆਹ ਕਹਿਣ ਨੂੰ ਤਾਂ ਪਹਿਲਾਂ ਤਾਂ ਵੀਰੇ ਸਾਰੇ ਹੀ ਕਹਿ ਦਿੰਦੇ ਸੋਲਾਂ ਦਿੰਦੀ ਆ, ਅਠਾਰਾਂ ਦਿੰਦੀ ਆ, ਅਸਲ ਤਾਂ ਕੋਈ ਲੀਟਰ ਭਰਦੀ ਆ ਨਾ, ਪਤਾ ਵੀ ਲੱਗਦਾ।
ਸੋ ਹਕੀਕਤ ਦੱਸਦਾ, ਜਿਹੜੀ ਮੇਰੇ ਅੱਗੇ ਨੇ ਵੇਚਣੀ ਹੁੰਦੀ ਹੈ ਇੱਕ, ਅਸੀਂ ਜੇਰ ਮੂਹਰੇ ਹੁੰਦੇ ਧਾਰਾ ਮਾਰ ਕੇ ਵੇਚਣੀ ਹੁੰਦੀ ਹੈ, ਤੇ ਸਾਡੇ ਵਾਲੇ ਬਾਰਾਂ ਲੀਟਰ ਦਿੰਦੀ ਆ, ਬਾਰਾਂ ਚੌਦਾਂ ਕੁ ਅਸੀਂ ਕਹਿੰਦੇ ਹੁੰਦੇ ਤੇਰਾਂ ਕੁ, ਪਰ ਬਾਰਾਂ ਤੇਰਾਂ ਕੁ ਇੱਥੇ ਦੇ ਦਿੰਦੀ ਹੈ।
ਹਾਂ ਵੀਰੇ,
ਕੋਈ ਵੱਧ ਵੀ ਦੇ ਦਿੰਦੀ, ਚਲੋ ਘੱਟ ਵੀ ਦੇ ਦਿੰਦੀ ਹੈ, ਪਰ ਇੱਕ ਅੰਦਾਜ਼ਾ ਹੁੰਦਾ ਪਸ਼ੂ ਦਾ ਹਨਾ।
ਉਹੀ ਗੱਲ ਹੈ। ਹਾਂ ਹਾਂ ਵੀਰੇ, ਉਹ
ਪਰ ਉਹ ਸਿਸਟਮ ਪਸ਼ੂ ਬਾਈ ਪੰਦਰਾਂ ਦਿਨ ਸਾਂਭਣਾ ਪੈਂਦਾ ਹੈਗਾ।
ਉਹੀ ਗੱਲ ਆ ਵੀਰੇ, ਉਹ ਕਈ ਵਾਰ ਵੱਧ ਵੀ ਸਕਦੀ ਆ, ਕਈ ਵਾਰ ਰੁੱਕ ਖੜ ਜਾਂਦੀਆਂ ਨੇ ਵੀਰੇ।
ਸੋ ਝੋਟੀ ਸੁਨੱਖੀ ਆ, ਕੱਦ ਕਾਠ ਵਾਲੀ ਆ, ਪਿੱਠ ਪੁੱਠ ਦੀ ਬਣਤਰ ਬਹੁਤ ਚੰਗੀ ਆ। ਬੱਚਾ ਮੇਲ ਕਾਫ ਕੱਟਾ ਤੇ ਦੁੱਧ ਜਿੰਨਾ ਹੈਗਾ ਤੁਹਾਡੇ ਸਾਹਮਣੇ ਆਪਾਂ ਲੀਟਰ ਲਾ ਕੇ ਮਿਣ ਕੇ ਦਿਖਾਵਾਂਗੇ। ਦਸ ਰਹਿੰਦਾ, ਚੌਦਾਂ ਰਹਿੰਦਾ, ਬਾਰਾਂ, ਅਠਾਰਾਂ ਕੁਛ ਵੀ ਆ।
ਆਪਣੇ ਕੋਲੇ ਰਹਿ ਗਈ ਹਫਤਾ ਵੀਰੇ, ਆਪਾਂ ਅਠਾਰਾਂ ਦੀ ਬਣਾ ਕੇ ਦੇ ਦਾਂਗੇ। ਬਸ ਰੇਟ ਫਿਰ ਉਹ ਹੋ ਜਾ ਹੋਊ ਵੀਰੇ ਮੌਕੇ ਤੇ।
ਤੇ ਕਹਿੰਦਾ ਵਾ ਝੋਟੀ ਪਰ ਗਵਾਹੀ ਭਰਦੀ ਆ ਹਨਾ, ਪਿੰਡੇ ਤੇ ਨਾੜਾਂ ਨੂੰ
ਹਾਂ ਹਾਂ ਵੀਰੇ, ਦੇਖ ਲਓ ਪਸਮਾ ਪਸਮਾ ਅਜੇ ਇੰਨੀ ਧਾਰ ਚੋਲੀ ਪਸਮਾ ਉਹ ਜਿਹਾ ਹੀ ਪਿਆ, ਜਮਾ ਨਹੀਂ ਤੋੜਦੀ ਵੀਰੇ ਪਸਮਾ।
ਮਤਲਬ ਫਿਕਸ ਲੇਵੇ ਦੇ ਜਮਾ ਹਨਾ।
ਹਾਂ ਹਾਂ ਵੀਰੇ।
ਸੋ ਪਸਮਾ ਦੇਖੋ ਜਮਾ ਮੂਹਰਲੇ ਥਣਾਂ ਫੇਰ ਉਹਨਾਂ ਕਰੇ ਪਸਮਾ ਨਾਲ ਦੇ ਮੈਂ ਲੈ ਕੇ ਇੱਕ ਧਾਰ ਦੇ ਪਸਮਾ ਰੱਖਦੀ ਆ ਜਮਾ ਹਨਾ।
ਹਾਂ ਵੀਰੇ। ਹਾਂ ਹਾਂ ਵੀਰੇ, ਪਸਮਾ ਦਾ ਜਮਾ ਜਮਾ ਮਗਰੋਂ ਜਮਾ ਝਾੜ ਜਾਂਦੀ ਆ ਚੱਡਾ ਵੀ ਵੀਰੇ। ਉਹਨਾਂ ਟਾਈਮ।
ਤੇ ਬਾਲਟੀ ਵੀ ਚੌੜੀ ਰੱਖੀ ਹੋਈ ਪਲਾਜੋ ਵਾਲੀ ਜਮਾ ਆਪਣੀ।
ਹਾਂ ਵੀਰੇ, ਵਪਾਰੀਆਂ ਵਾਲਾ ਕੰਮ ਨਹੀਂ ਹੈਗਾ ਵੀਰੇ, ਰੋਟੀ ਦਾ ਪੈਂਦਾ ਨਹੀਂ ਵੀਰੇ ਫਿਰ। ਇੱਕ ਅੱਧਾ ਦਿਨ ਵੀਰੇ ਉੱਪਰਾ ਕਰੋ, ਪੰਜ ਚਾਰ ਦਿਨ ਪਾਈਆ ਖੰਡ ਘੱਟ ਵੀ, ਅੱਧਾ ਲੀਟਰ ਘੱਟ ਵੀ ਸਕਦੇ ਆ, ਵੱਧ ਵੀ ਸਕਦੇ ਆ ਨਾ।
ਜੈ ਗੱਲ ਉੱਪਰ ਥਾਂ ਕਰ ਜਾਂਦਾ ਬਸ ਹਨਾ।
ਹਾਂ, ਉੱਪਰ ਇਹ ਪੱਠੇ ਪੁੱਠੇ ਨੇ ਘੱਟ ਚੱਕਿਆ ਵੀਰੇ।
ਉਸ ਦੋ ਲੀਟਰ ਦੁੱਧ ਐਵੇਂ ਤੋੜ ਜਾਂਦਾ ਟਾਈਮ ਦਾ।
ਹਾਂ ਵੀਰੇ, ਬੱਚੇ ਨੂੰ ਛੱਡਦੀ ਇੰਨਾ ਕੁ।
ਚੋਦੇ ਮੜੇ ਹੋਰ ਚੋਦੇ। ਸੋ ਪੰਜ ਵੱਜ ਕੇ ਦਸ ਕੁ ਮਿੰਟ ਤੇ ਆਪਾਂ ਝੋਟੀ ਖਾਲੀ ਕਰਤੀ, ਸਾਫ਼ ਕਰਤੀ ਜਮਾ। ਸਵੇਰੇ ਆਪਾਂ ਵੀਡੀਓ ਚਾੜ ਦੇਣੀ ਹੈ ਚੈਨਲ ਤੇ। ਇਹ ਛੱਡ ਦੇ ਮਾੜਾ ਬੱਚੇ ਨੂੰ ਛੱਡਣਾ ਮੈਂ ਠੀਕ।
ਹਾਂ,
ਸੋ ਦੁੱਧ ਦੇਖੋ ਥਣਾਂ ਦੇ ਵਿੱਚ ਛੱਡਿਆ ਦਿਖੀ ਜਾਂਦਾ ਨਾ, ਮਾਰਦੀ ਲੀਟਰ
ਬੱਚੇ ਨੂੰ ਛੱਡਦੇ।
ਨਾ ਦੁੱਧ ਮੈਂ ਕਰ ਦੁੱਧ ਫੈਂਟ ਦੀ ਪਹਿਲਾਂ ਨਾਲ ਬਾਲਟੀ ਨਾਲ ਲਾ ਲਿਆ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸਾਢੇ ਸੱਤ ਲੀਟਰ।
ਹਾਂ, ਸਾਢੇ ਕੁ ਸੱਤ।
ਤੇ ਜਿਹੜਾ ਆਪਾਂ ਅੱਧਾ ਲੀਟਰ ਬੱਚੇ ਨੂੰ ਛੱਡ ਤੋਂ ਪਤਾ ਨਾ ਕਿ ਨਹੀਂ, ਅੱਧਾ ਘੰਟਾ ਲੇਟ ਹੋ ਗਿਆ ਆਪਾਂ, ਹਨਾ?
ਹਾਂ ਹਾਂ, ਉਹ ਤਾਂ ਵਾਧੂ ਆਪਾਂ ਚਾਹੇ ਕੋਈ ਚੌਦਾਂ ਮੰਨ ਕੇ ਲੈ ਲਿਓ ਵੀਰੇ, ਆਪਾਂ ਨੂੰ ਐ ਨਹੀਂ ਹੈਗਾ ਵੀ ਹਾਂ ਇੱਕ ਦੋ ਦਿਨ ਘਟ ਵੀ ਸਕੂਗਾ, ਉਹ ਜੀ ਜੂ ਲਾ ਲਿਆ ਦੁੱਧ ਦਾ ਨੇ ਵੀਰੇ ਪਾਉਣਾ।
ਠੀਕ ਹੈ, ਕਹਿੰਦਾ ਭਾਵ ਪਰ ਦੁੱਧ ਪੰਦਰਾਂ ਤੋਂ ਪਾਰ ਮਿਲਣਾ। ਸੋ ਵੀਰ ਮੁੱਲ ਇੱਕ ਲੱਖ ਸੱਤਰ ਹਜ਼ਾਰ, ਪਿੰਡ ਸਾਪਾ, ਜ਼ਿਲ੍ਹਾ ਬਰਨਾਲਾ। ਕਿਸੇ ਵੀਰ ਦੇ ਝੋਟੀ ਪਸੰਦ ਆਵੇ, ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ। ਦੁੱਧ ਦੇਖੋ ਵਾਲੀ ਇੱਕ ਥਾਂ 'ਚ ਪਿਆ ਹੈਗਾ।
ਫੋਨ ਨੰਬਰ ਵੀ
ਤੇ ਨੰਬਰ ਬੋਲ ਜੀ ਦੁਬਾਰੇ ਆਪਣਾ।
ਬਾਹਠ ਅੱਠ ਸੌ ਦੋ ਛਿਆਲੀ ਤਿੰਨ ਸੌ ਪਝੱਤਰ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।